ਇਹ ਤਾਂ ਡੇਲੀ ਦਾ ਕੰਮ ਹੈ ਜੀ, ਇਹ ਸਾਡੀ ਆਦਤ ਬਣ ਗਈ ਜੀ। ਇਹ ਸੀਵਰੇਜ ਦੇ ਢੱਕਣ ਖੁੱਲ੍ਹੇ ਆ ਜੀ, ਮੀਂਹ ਪੈਂਦਾ ਮਤਲਬ ਢੱਕਣ ਪਹਿਲੇ ਖੁੱਲ ਜਾਂਦੇ ਜੀ ਦਾ। ਮੀਂਹ ਹਟ ਕੇ ਸੁੱਕ ਜਾਂਦਾ, ਧੁੱਪ ਚੜ ਕੇ ਸਾਸਾ ਪਾਸਾ ਸੁੱਕ ਜਾਂਦਾ, ਲੇਕਿਨ ਸੀਵਰੇਜ ਦਾ ਪਾਣੀ ਨਿਕਲ ਹੀ ਜਾਂਦਾ ਜੀ।
ਹਰ ਸਾਲ ਇਹੀ ਹੁੰਦਾ ਹੈਗਾ, ਸੀਵਰੇਜ ਦੀ ਪ੍ਰੋਬਲਮ ਹੈਗੀ ਹੈ ਇੱਥੇ। ਦੋ ਤੋਂ ਤਿੰਨ ਵਾਰੀ, ਜੇ ਆਪਾਂ ਪਿਛਲੇ 2 ਤੋਂ 3 ਸਾਲ ਦੇਖੀਏ ਤੇ ਜ਼ਮੀਨ ਦੀ ਜ਼ਮੀਨ ਨੀਚੇ ਬੈਠੀ ਹੈਗੀ ਆ।
ਔਰ ਪਾਣੀ ਦਾ ਇਹ ਸਮੱਸਿਆ ਅੱਜ ਦੀ ਥੋੜੀ ਹੈ, ਇੱਕ ਹਰ ਵਾਰ ਹਰ ਸਾਲ ਹੀ ਹੈ।
ਆ ਢੱਕਣ ਮਾ ਨਾ ਖੁੱਲੇ ਆ ਇੱਥੇ, ਕੋਈ ਡੈਪੂਗਾ ਵਿੱਚ।
ਤੇ ਡਿੱਗ ਪੂਗਾ ਵਿੱਚ। ਤੁਸੀਂ ਕਿਹਾ ਨਹੀਂ ਜਾ ਕੇ ਆਪਣੇ ਅਧਿਕਾਰੀਆਂ ਨੂੰ ਵੀ ਢੱਕਣ ਖੁੱਲੇ, ਕੋਈ ਡਿੱਗ ਪੂਗਾ?
ਉਹ ਸਾਡਾ ਨਹੀਂ ਨਾ ਕਹਿਣਾ ਦਾ ਅਫਸਰ ਕਹਿਣ ਮਾਰਦੀ।
ਲੋਕਾਂ ਦਾ ਪੈਸਾ ਕਿੱਥੇ ਜਾ ਰਿਹਾ?
ਬਈ ਲੋਕਾਂ ਦਾ ਪੈਸਾ ਜੇਬਾਂ 'ਚ ਜਾ ਰਿਹਾ, ਲੋਕਾਂ ਦੇ ਨਹੀਂ ਜਾ ਰਿਹਾ, ਕਿਸੇ ਦੀ ਜੇਬ 'ਚ ਜਾ ਰਿਹਾ। ਮੈਂ ਨਾਮ ਨਹੀਂ ਲੈ ਰਿਹਾ, ਮਗਰ ਕਿਸੇ ਦੀ ਜੇਬ 'ਚ ਤਾਂ ਜਾ ਰਿਹਾ ਹੈਗਾ।
ਪਤਾ ਨਹੀਂ ਜੀ ਕਿੱਥੇ ਜਾ ਰਿਹਾ, ਗਵਰਨਮੈਂਟ ਖਾ ਰਹੀ ਹੈ।
ਗਵਰਨਮੈਂਟ ਹੀ ਖਾਈ ਜਾਂਦੀ ਆ, ਹੋਰ ਕਿ ਗਵਰਨਮੈਂਟ ਹੀ ਖਾਈ ਜਾਂਦੀ ਆ।
ਹਾਲਾਤ ਮਾੜੇ ਆ ਈਸਟ ਦੇ?
ਨਹੀਂ, ਬਹੁਤ ਵਧੀਆ ਹਾਲਾਤ ਚੱਲ ਰਹੇ ਆ, ਵਧੀਆ ਕੰਮ। ਜਿਹੜਾ ਦੇਖੋ ਜਿਹੜਾ ਕੋਈ ਸੀਵਰੇਜ ਫਟ ਜਾਵੇ, ਉਹਦਾ ਮੁਰੰਮਤ ਕਰਾਉਣਾ ਸਾਡਾ ਫਰਜ਼ ਹੈ, ਉਹ ਕਰਾ ਰਹੇ।
ਮਾਨਸੂਨ ਨੇ ਦਸਤਕ ਦੇ ਦਿੱਤੀ ਹੈਗੀ ਹੈ ਔਰ ਕਹੀਏ ਤਾਂ ਪ੍ਰੀ ਮਾਨਸੂਨ ਦੀਆਂ ਬਰਸਾਤਾਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਸਭ ਤੋਂ ਪਹਿਲਾਂ ਤੁਹਾਡੇ ਨਾਲ Ludhiana ਦੀ ਇੱਕ ਤਸਵੀਰ ਸਾਂਝੀ ਕਰਦੇ ਹਾਂ। ਤੁਸੀਂ ਇਹ ਤਸਵੀਰ ਦੇਖੋ, ਇਹ ਤਸਵੀਰ ਹੈ ਜਮਾਲਪੁਰ ਏਰੀਏ ਦੀ ਔਰ ਸਭ ਤੋਂ ਬੜੀ ਗੱਲ ਹੈ ਚੰਡੀਗੜ੍ਹ ਰੋਡ ਹਾਈਵੇ ਦੀ, ਜਿੱਥੇ ਤਸਵੀਰਾਂ ਦੇਖ ਕੇ ਤੁਸੀਂ ਸੰਜੀਦਾ ਹੋ ਰਹੇ ਹੋਗੇ, ਪਰ ਸੰਜੀਦਾ ਨਹੀਂ ਹੋਣਾ, ਘਬਰਾਣਾ ਨਹੀਂ ਹੈ, ਕਿਉਂਕਿ ਪ੍ਰੀ ਮਾਨਸੂਨ ਦੀਆਂ ਬਰਸਾਤਾਂ ਹਲੇ ਸ਼ੁਰੂ ਹੋਈਆਂ ਨੇ। ਬਹੁਤ ਜ਼ਿਆਦਾ ਬਰਸਾਤ ਨਹੀਂ ਹੋਈ, ਲੇਕਿਨ ਇਦਾਂ ਦੇ ਲੰਬੇ ਜਾਮ, ਖੜਾ ਪਾਣੀ, ਗੰਦਾ ਪਾਣੀ ਦੇਖ ਕੇ ਤੁਸੀਂ ਕਹਿ ਰਹੇ ਹੋਵੋਗੇ ਇਹ ਤਾਂ Ludhiana ਦਾ ਹਾਲ ਹੈ। ਪਰ ਦੱਸ ਦੇਵਾਂ, Ludhiana ਦੇ ਵਿੱਚ ਵੀ ਦੋ Ludhiana ਵਸਦੇ ਨੇ, ਦੋ Ludhiana. ਇੱਕ Ludhiana ਵੈਸਟ ਸਾਰਿਆਂ ਨੇ ਦੇਖਿਆ ਹੋਵੇਗਾ, ਸਾਫ ਸੁਥਰਾ, ਖੁੱਲਾ ਡੁੱਲਾ, ਲੇਕਿਨ ਤਿੰਨ ਦਿਸ਼ਾਵਾਂ, ਇਹਨਾਂ ਦੀਆਂ ਗੱਲ ਨਹੀਂ ਕਰਨੀ, ਕਿਉਂਕਿ ਹਲਕਾ ਪੂਰਬੀ ਦਾ ਤਾਂ ਹਾਲ ਸਭ ਨੂੰ ਪਤਾ ਹੈ। ਔਰ ਦੂਸਰੀ ਸਭ ਤੋਂ ਬੜੀ ਗੱਲ, ਬਰਸਾਤਾਂ ਨੇ, ਖੁਸ਼ਨੁਮਾ ਮਾਹੌਲ ਹੈ ਔਰ ਇਸ ਮਾਹੌਲ ਦੇ ਵਿੱਚ ਆਪਾਂ ਸਭ ਬਰਸਾਤਾਂ ਦੇ ਗਾਣੇ ਗਾਉਂਦੇ ਆ, ਪਰ ਇਹੋ ਜਿਹੇ ਮਾਹੌਲ ਨੂੰ ਦੇਖ ਕੇ ਮੈਨੂੰ ਨਹੀਂ ਲੱਗਦਾ ਕਿ ਆਪਾਂ ਬਰਸਾਤਾਂ ਦੇ ਜਿੰਨੇ ਵੀ ਬਣੇ ਹੋਏ ਗਾਣੇ ਆ ਗਾਵਾਂਗੇ, ਕਿਉਂਕਿ ਅਗਰ ਬਰਸਾਤਾਂ 'ਚ ਇਹੀ ਹਾਲ ਰਿਹਾ ਤਾਂ ਕੋਈ ਵੀ ਬਰਸਾਤ ਨੂੰ ਨਹੀਂ ਉਡੀਕੇਗਾ, ਕਿਉਂਕਿ ਤਸਵੀਰ ਤੋਂ ਤੁਸੀਂ ਦੇਖ ਸਕਦੇ ਹੋ ਇੱਥੋਂ ਨਿਕਲਣਾ ਔਖਾ ਤਾਂ ਹੈ ਹੀ। ਔਰ ਇਹ ਜਿਹੜਾ ਪਾਣੀ ਹੈ, ਇਹ ਪਾਣੀ ਸਾਰਾ ਕੈਮੀਕਲ ਯੁਕਤ ਪਾਣੀ ਹੈ। ਇਸ ਪਾਣੀ ਦੇ ਵਿੱਚੋਂ ਨਿਕਲਣਾ ਤਾਂ ਬੜੀ ਦੂਰ ਦੀ ਗੱਲ ਹੈ, ਤੁਸੀਂ ਥੱਲੇ ਪੈਰ ਵੀ ਨਹੀਂ ਲਗਾ ਸਕਦੇ, ਕਿਉਂਕਿ ਸੰਜੀਦਾ ਹੋ ਜੋ, ਹੁਣ ਸੰਜੀਦਾ ਹੋ ਸਕਦੇ ਹੋ, ਹੁਣ ਤੁਸੀਂ ਸੋਚ ਸਕਦੇ ਹੋ ਕਿ ਤੁਹਾਡਾ ਪੈਸਾ, ਤੁਹਾਡੇ ਟੈਕਸ ਦਾ ਪੈਸਾ ਨਗਰ ਨਿਗਮ ਆਖਰ ਕਿੱਥੇ ਖਰਚ ਕਰ ਰਿਹਾ ਹੈ? ਕਿਉਂ ਇਹ ਸੜਕਾਂ ਜਿਹੜੀਆਂ ਨੇ, ਮੇਨ ਚੰਡੀਗੜ੍ਹ ਹਾਈਵੇ ਦਾ ਅਗਰ ਇਹ ਹਾਲ ਹੈ ਤਾਂ ਅੰਦਰਲੇ ਖੇਤਰਾਂ ਦਾ ਕੀ ਹਾਲ ਹੋ ਰਿਹਾ ਹੋਏਗਾ? ਇਹ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ, 1 ਕਿਲੋਮੀਟਰ ਲੰਬਾ ਜਾਮ ਹੈ।
ਘੱਟੋ ਘੱਟ 1 ਕਿਲੋਮੀਟਰ ਲੰਬਾ ਜਾਮ, ਜਿਹਦੇ ਨਾਲ ਤੁਹਾਡਾ ਪੈਸਾ, ਸਮਾਂ, ਪੈਟਰੋਲ, ਡੀਜ਼ਲ ਦੇ ਨਾਲ ਨਾਲ ਸਭ ਤੋਂ ਬੜੀ ਗੱਲ ਕਿ ਤੁਸੀਂ ਇਸ ਪਾਣੀ ਦੇ ਵਿੱਚੋਂ ਨਿਕਲ ਵੀ ਨਹੀਂ ਸਕਦੇ, ਪੈਰ ਥੱਲੇ ਤੱਕ ਨਹੀਂ ਲਗਾ ਸਕਦੇ। ਕਾਰਨ ਨਗਰ ਨਿਗਮ ਸੁੱਤਾ ਪਿਆ। ਔਰ ਮੇਰੇ ਖਿਆਲ ਦੇ ਵਿੱਚ ਇਸ ਤਸਵੀਰਾਂ ਦੇ ਨਾਲ ਤੁਸੀਂ ਇੰਨਾ ਕੁ ਅੰਦਾਜ਼ਾ ਤਾਂ ਲਗਾ ਸਕਦੇ ਹੋ ਕਿ ਹਾਲ ਬੇਹਾਲ ਹੈ। ਪਰ ਜਿਹੜੀ ਵੀਆਈਪੀ ਡਿਊਟੀਆਂ ਲੱਗਦੀਆਂ ਨੇ, ਉਹਨਾਂ ਲਈ ਵੀ ਇਹੀ ਹਾਲ ਹੈ। ਟੂੰ ਟੂੰ ਕਰਦੇ ਹਾਰਨ ਔਰ ਇੱਥੇ ਵੀਆਈਪੀ ਡਿਊਟੀ ਦੇ ਉੱਤੇ ਖੜੇ ਮੁਲਾਜ਼ਮ ਪਹਿਲਾਂ ਵੀਆਈਪੀ ਡਿਊਟੀ ਨਿਭਾਉਂਦੇ ਨੇ, ਮੰਤਰੀਆਂ ਨੂੰ ਲੰਘਾਉਂਦੇ ਨੇ, ਉਸ ਤੋਂ ਬਾਅਦ ਫੇਰ ਕੋਈ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕੀਤੀ ਜਾਂਦੀ ਹੈ ਕਿ ਹਾਲਾਤ ਕੀ ਨੇ। ਇਹ ਕਾਫਲਾ ਜਾ ਰਿਹਾ ਮੰਤਰੀ ਸਾਹਿਬ ਦਾ। ਮੰਤਰੀ ਸਾਹਿਬ, ਹਾਲਾਤ ਮਾੜੇ ਆ ਈਸਟ ਦੇ?
ਉਹਦਾ ਮੈਂ ਕਹਿੰਦਾ ਉਹਨੂੰ ਡੀਐਸਪੀ ਹਰਜਿੰਦਰ ਨੂੰ ਮਿਲ ਲਓ।
ਹਾਲਾਤ ਮਾੜੇ ਆ ਈਸਟ ਦੇ?
ਨਹੀਂ, ਬਹੁਤ ਵਧੀਆ ਹਾਲਾਤ ਚੱਲ ਰਿਹਾ, ਵਧੀਆ ਕੰਮ ਜਿਹੜਾ ਦੇਖੋ, ਜਿਹੜਾ ਕੋਈ ਸੀਵਰੇਜ ਫਟ ਜਾਵੇ ਉਹਦਾ ਮੁਰੰਮਤ ਕਰਾਉਣਾ ਸਾਡਾ ਫਰਜ਼ ਹੈ, ਉਹ ਕਰਾ ਰਹੇ।
ਨਹੀਂ, ਮੇਨ ਚੰਡੀਗੜ੍ਹ ਰੋਡ ਹਾਈਵੇ ਹੈਗਾ।
ਨਹੀਂ ਨਹੀਂ, ਕਰਵਾ ਰਹੇ, ਜਲਦੀ ਜਲਦੀ ਕਰਵਾ ਰਹੇ।
ਨਗਰ ਨਿਗਮ ਠੀਕ। ਤਾਂ ਮੰਤਰੀ ਸਾਹਿਬ ਨੇ ਆਸ਼ਵਾਸਨ ਦੇ ਦਿੱਤਾ ਕਿ ਜਲਦੀ ਕਰਵਾ ਦਾਂਗੇ, ਲੇਕਿਨ ਇਹ ਜਲਦੀ ਜਦੋਂ ਵੀ ਬਰਸਾਤਾਂ ਹੁੰਦੀਆਂ ਨੇ, 32 ਸੈਕਟਰ, ਜਮਾਲਪੁਰ ਔਰ ਸਮਰਾਲਾ ਚੌਕ ਤੋਂ ਲੈ ਕੇ ਮੇਨ ਚੰਡੀਗੜ੍ਹ ਹਾਈਵੇ, ਇਹਦੀ ਤਸਵੀਰ ਕਦੀ ਨਹੀਂ ਬਦਲੀ। ਇਹਦੀ ਤਸਵੀਰ ਜਿਉਂ ਦੀ ਤਿਉਂ ਰਹਿੰਦੀ ਹੈ ਔਰ ਲੋਕ ਇਸੇ ਤਰ੍ਹਾਂ ਦੇ ਨਾਲ ਪਰੇਸ਼ਾਨ ਹੁੰਦੇ ਰਹਿੰਦੇ ਨੇ। ਮੁਲਾਜ਼ਮ, ਇਹਨਾਂ ਨਾਲ ਅਗਰ ਗੱਲ ਕਰੀਏ ਤਾਂ ਮੁਲਾਜ਼ਮ ਕਹਿੰਦੇ ਨੇ ਕਿ ਤਕਰੀਬਨ ਇਹ ਹਾਲਾਤ ਕਈ ਸਾਲਾਂ ਤੋਂ ਬਣੇ ਹੋਏ ਹੈ। ਕਾਰਨ ਹੈ ਨਗਰ ਨਿਗਮ ਦੀ ਬੇਰੁਖੀ। ਇੱਥੇ ਪੰਪ ਜਿਹੜਾ ਲਗਾਇਆ ਜਾਂਦਾ ਵਾਟਰ ਲੌਗਿੰਗ ਨੂੰ ਹਟਾਉਣ ਲਈ, ਲੇਕਿਨ ਕੈਪੇਬਲ ਨਹੀਂ ਹੈ, ਇੰਨਾ ਜ਼ਿਆਦਾ ਮਜ਼ਬੂਤ ਨਹੀਂ ਹੈ, ਇੰਨੀ ਜ਼ਿਆਦਾ ਕੈਪੈਸਿਟੀ ਨਹੀਂ ਹੈ ਕਿ ਸਾਰਾ ਪਾਣੀ ਖਿੱਚ ਸਕੇ। ਤੁਹਾਨੂੰ ਇਹ ਤਸਵੀਰ ਦਿਖਾਉਂਦੇ ਹਾਂ ਜਿੱਥੇ ਮੇਨ ਚੰਡੀਗੜ੍ਹ ਹਾਈਵੇ ਦੀ ਤਸਵੀਰ ਹੈ। 1 ਕਿਲੋਮੀਟਰ ਲੰਬਾ ਜਾਮ ਹੈ, ਲੋਕ ਇਸ ਪਾਣੀ 'ਚ ਪੈਰ ਵੀ ਨੀਚੇ ਨਹੀਂ ਰੱਖ ਪਾਉਂਦੇ। ਔਰ ਦੂਸਰੀ ਸਭ ਤੋਂ ਬੜੀ ਗੱਲ ਹੈ ਕਿ ਇਸ ਵਾਟਰ ਲੌਗਿੰਗ ਨੂੰ ਹਟਾਉਣ ਲਈ ਘੱਟੋ ਘੱਟ 2 ਦਿਨ ਲੱਗ ਜਾਂਦੇ ਹੈ। ਟ੍ਰੈਫਿਕ ਕਰਮੀ ਲਗਾਤਾਰ ਆਪਣੀ ਡਿਊਟੀ ਨਿਭਾ ਰਹੇ ਹਨ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਕਿੰਨੀ ਕੁ ਸਮੱਸਿਆ ਆਉਂਦੀ ਹੈ ਜਦੋਂ ਇਦਾਂ ਪਾਣੀ ਖੜਾ ਹੋ ਜਾਂਦਾ?
ਸਰ, ਇਹ ਤਾਂ ਡੇਲੀ ਦਾ ਕੰਮ ਹੈ ਜੀ, ਇਹ ਸਾਡੀ ਆਦਤ ਬਣ ਗਈ ਜੀ ਇਹ। ਆ ਤੁਸੀਂ ਦੇਖ ਹੀ ਲਿਆ ਜੀ।
ਕਿਉਂਕਿ ਇੱਦਾਂ ਪਾਣੀ ਅਗਰ ਖੜਾ ਰਹੇਗਾ, ਟ੍ਰੈਫਿਕ ਤਾਂ ਜਾਮ ਹੋਏਗੀ ਹੋਏਗੀ।
ਸਰ, ਇਹ ਪਾਣੀ ਖਾਣੇ ਦਾ ਮਤਲਬ ਨਹੀਂ, ਸੀਵਰੇਜ ਦੇ ਢੱਕਣ ਖੁੱਲ੍ਹੇ ਆ ਜੀ। ਮੀਂਹ ਪੈਂਦਾ ਮਗਰੋਂ ਢੱਕਣ ਪਹਿਲੇ ਖੁੱਲ ਜਾਂਦਾ ਜੀ ਦਾ। ਮੀਂਹ ਹਟ ਕੇ ਸੁੱਕ ਜਾਂਦਾ, ਧੁੱਪ ਚੜ੍ਹ ਕੇ ਸਾਸਾ ਪਾਸਾ ਸੁੱਕ ਜਾਂਦਾ, ਲੇਕਿਨ ਸੀਵਰੇਜ ਤੋਂ ਪਾਣੀ ਨਿਕਲ ਹੀ ਜਾਂਦਾ ਜੀ ਦਾ।
ਲੋਕ ਸ਼ਿਕਾਇਤ ਤਾਂ ਕਰਦੇ ਹੋਣਗੇ?
ਪੂਰੀ ਸ਼ਿਕਾਇਤ ਕਰਦੇ ਜੀ, ਪੂਰੀ ਸ਼ਿਕਾਇਤ ਕਰਦੇ ਆ ਜੀ ਲੋਕੀ। ਹਾਂਜੀ।
ਠੀਕ, ਤਾਂ ਲੋਕ ਸ਼ਿਕਾਇਤ ਕਰਦੇ ਨੇ, ਆਮ ਜਨਤਾ ਕੀ ਕਹਿੰਦੀ ਆ, ਉਹ ਉਹਨਾਂ ਨਾਲ ਗੱਲਬਾਤ ਕਰਦੇ ਆ। ਲੰਬੇ ਜਾਮ ਚੋਂ ਨਿਕਲ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਰਸ਼ ਹੈ ਜੀ, ਬਹੁਤ ਬੁਰਾ ਹਾਲ ਹੈ Ludhiana ਦਾ ਜੀ। ਇਹਨੂੰ ਠੀਕ ਕਰੋ, ਪ੍ਰਬੰਧਕਾਂ ਨੂੰ ਕਹੋ ਜੀ ਜ਼ਰੂਰ।
ਤਾਂ ਲੋਕ ਲਗਾਤਾਰ ਪਰੇਸ਼ਾਨ ਹੁੰਦੇ ਆ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਦਿੱਕਤ ਆਉਂਦੀ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਇਹ ਜਿਹੜਾ ਪੈਸਾ ਨਗਰ ਨਿਗਮ ਦਾ ਆਖਿਰ ਜਾਂਦਾ ਕਿੱਥੇ ਹੈ ਔਰ ਨਗਰ ਨਿਗਮ ਜਿਹੜੀ ਹੈ ਕੁੰਭਕਰਨੀ ਨੀਂਦ ਕਿਉਂ ਸੁੱਤਾ ਪਿਆ? ਲੋਕ ਪਰੇਸ਼ਾਨ ਹੈ, ਲੇਕਿਨ ਕੋਈ ਵੀ ਬੋਲਣ ਲਈ ਤਿਆਰ ਨਹੀਂ ਹੈ। ਸਵਾਲ ਔਰ ਜਵਾਬ ਦਾ ਕੋਈ ਵੀ ਜਿਹੜਾ ਹੈ ਉਹ ਨਹੀਂ ਪੁੱਛ ਰਿਹਾ। ਕਾਰਨ ਕੀ ਹੈ, ਗੱਲਬਾਤ ਕਰਾਂਗੇ।
ਲੰਬੇ ਜਾਮ ਚੋਂ ਨਿਕਲ ਕੇ ਆਏ ਹੋ, ਉੱਤੋਂ ਪਾਣੀ ਦੇਖ ਲਓ ਤੁਸੀਂ ਕੈਮੀਕਲ ਵਾਲਾ।
ਦੇਖੋ ਜੀ, ਕੈਮੀਕਲ ਵਾਲਾ ਪਾਣੀ ਜਿਹੜਾ ਤਾਂ ਮਾੜੀ ਗੱਲ ਆ, ਸਰਕਾਰਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਲੇਕਿਨ ਕਿਤੇ ਨਾ ਕਿਤੇ ਇਹ ਵੀ ਹੈਗਾ ਕਿ ਸਾਡਾ ਸਮਾਜ ਆ ਜਿਹੜਾ, ਸਾਨੂੰ ਵੀ ਸਹਿਯੋਗ ਜਿਹੜਾ ਸਰਕਾਰਾਂ ਦਾ ਕਰਨਾ ਚਾਹੀਦਾ।
ਕਿਸ ਤਰ੍ਹਾਂ ਦੇ ਸਹਿਯੋਗ ਦੀ ਗੱਲ ਕਰਦੇ ਹੋ? ਇੱਥੇ ਹੁਣ ਪਾਣੀ ਆਪ ਹਟਾਉਣ ਆ ਕੇ ਲੋਕ।
ਦੇਖੋ, ਜੇ ਅਸੀਂ ਸਮਾਜ ਸੇਵੀ ਹਾਂ, ਜੇ ਮੈਂ ਆਪਣੇ ਆਪ ਨੂੰ ਸਮਾਜ ਸੇਵੀ ਸਮਝਦਾ, ਮੇਰਾ ਇਲਾਕਾ ਫਰਜ਼ ਕਰੋ ਆਨੰਦਪੁਰ ਆ, ਤੇ ਮੈਂ ਆਨੰਦਪੁਰ ਦੇ ਵਿੱਚ ਜੇ ਸਮਾਜ ਸੇਵਾ ਨੂੰ ਸਮਰਪਿਤ ਆ, ਤੇ ਮੈਨੂੰ ਉੱਥੇ ਦੇਖਣਾ ਪਊਗਾ ਵੀ ਕਿਤੇ ਨਾ ਕਿਤੇ ਮੈਂ ਵੀ ਸਰਕਾਰ ਦਾ ਹੱਥ ਵਟਾਵਾਂ ਜਾਂ ਸਰਕਾਰ ਦੇ ਨਾਲ ਚੱਲਾਂ ਜਾਂ ਸਰਕਾਰ ਦੀ ਕੰਮਾਂ ਦੇ ਵਿੱਚ ਜਿੱਥੇ ਕਿਤੇ ਕੋਈ ਊਣਤਾਈ ਆ, ਉਸ ਊਣਤਾਈ ਨੂੰ ਪੂਰਾ ਕਰਨ ਲਈ ਆਪਣਾ ਯੋਗਦਾਨ ਵੀ ਪਾਵਾਂ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਲੋਕ ਸਵਾਲ ਪੁੱਛਣ, ਨਗਰ ਨਿਗਮ ਦਾ ਪੈਸਾ ਜਾ ਕਿੱਥੇ ਰਿਹਾ, ਖਜ਼ਾਨਾ ਜਾ ਕਿੱਥੇ ਰਿਹਾ?
ਨਗਰ ਨਿਗਮ ਦਾ ਪੈਸਾ ਦੇ ਵਿੱਚ ਜੇ ਕਿਤੇ ਕੁਤਾਹੀ ਹੋ ਰਹੀ ਆ, ਤੇ ਮੈਂ ਤਾਂ ਇਹ ਕਹਾਂਗਾ ਕਿ ਉਹਦੀ ਜਾਂਚ ਹੋਣੀ ਚਾਹੀਦੀ ਆ, ਤੇ ਜਿਹੜੇ ਅਫਸਰਸ਼ਾਹੀ ਸਰਕਾਰ ਦਾ ਸਹਿਯੋਗ ਨਹੀਂ ਕਰ ਰਹੀ ਜਾਂ ਕਿਤੇ ਨਾ ਕਿਤੇ ਅਵੇਸਲਾਪਨ ਆ ਉਹਨਾਂ ਦੇ ਵਿੱਚ, ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ, ਇਹ ਤਾਂ ਮੰਨਦੇ ਹੋ ਨਾ ਕਿ ਕਾਰਵਾਈ ਹੋਣੀ ਚਾਹੀਦੀ ਹੈ। ਲੋਕਾਂ ਦਾ ਹੱਕ ਹੈ ਸਾਫ਼ ਸੁਥਰਾ ਮਾਹੌਲ ਹੋਵੇ, ਚੰਗੀਆਂ ਸੜਕਾਂ ਹੋਣ, ਪੈਸਾ ਦੇ ਰਹੇ, ਟੈਕਸ ਦੇ ਰਹੇ।
ਬਿਲਕੁਲ ਬਿਲਕੁਲ ਬਿਲਕੁਲ, ਇਹ ਲੋਕਾਂ ਦਾ ਪੈਸਾ ਹੈ, ਲੋਕਾਂ ਦੇ ਵਧੀਆ ਢੰਗ ਨਾਲ ਲੱਗਣਾ ਚਾਹੀਦਾ।
ਲੋਕਾਂ ਦਾ ਪੈਸਾ ਲੋਕਾਂ ਤੱਕ ਹੀ ਪਹੁੰਚਣਾ ਚਾਹੀਦਾ ਹੈ, ਗੱਲਬਾਤ ਕਰ ਰਹੇ ਹਾਂ। ਲੇਕਿਨ ਤੁਸੀਂ ਦੇਖ ਸਕਦੇ ਹੋ ਐਡਾ ਲੰਬਾ ਜਾਮ ਹੈ ਜਿੱਥੇ ਸਮੇਂ ਦੀ ਬਰਬਾਦੀ ਤਾਂ ਹੁੰਦੀ ਹੈ, ਪੈਸੇ ਦੀ ਬਰਬਾਦੀ ਵੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਲੇਕਿਨ ਕੁੰਭਕਰਨੀ ਨੀਂਦ ਨੂੰ ਜਗਾਏਗਾ ਕੌਣ, ਖੋਲੇਗਾ ਕੌਣ, ਗੱਲ ਕਰੇਗਾ ਔਰ ਸਭ ਤੋਂ ਬੜੀ ਗੱਲ ਕੀ ਸਵਾਲ ਪੁੱਛੇਗਾ? ਐਕਟਿਵਾ ਤੇ ਸਵਾਰ ਜਿਹੜੇ ਲੋਕ ਆਉਂਦੇ ਉਹਨਾਂ ਨੂੰ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ।
ਗਰਮੀ ਵੀ ਬਹੁਤ ਹੈ, ਟ੍ਰੈਫਿਕ ਵੀ ਬਹੁਤ ਹੈ।
ਔਰ ਪਸੀਨਾ ਤੁਹਾਡਾ ਦੱਸ ਰਿਹਾ।
ਪਤਾ ਨਹੀਂ ਜੀ ਕਿੱਥੇ ਜਾ ਰਿਹਾ, ਗਵਰਨਮੈਂਟ ਖਾ ਰਹੀ ਹੈ।
ਗਵਰਨਮੈਂਟ ਹੀ ਖਾਈ ਜਾਂਦੀ ਆ, ਹੋਰ ਕਿ ਗਵਰਨਮੈਂਟ ਹੀ ਖਾਈ ਜਾਂਦੀ ਆ।
ਤਾਂ ਗਵਰਨਮੈਂਟ ਹੀ ਪੈਸਾ ਖਾਈ ਜਾਂਦੀ ਹੈ, ਇਲਜ਼ਾਮ ਲਗਾ ਰਹੇ। ਲੇਕਿਨ ਮੇਨ ਗੱਲ ਇਹ ਹੈ ਕਿ ਸਰਕਾਰਾਂ ਧਿਆਨ ਦਿੰਦੀਆਂ ਨੇ। ਮੰਤਰੀ ਸਾਹਿਬ ਨੇ ਤਾਂ ਕਹਿ ਦਿੱਤਾ ਬਹੁਤ ਜਲਦ ਇਹਦਾ ਹੱਲ ਕਰ ਦਾਂਗੇ, ਲੇਕਿਨ ਪਿਛਲੇ 4-5 ਸਾਲਾਂ ਤੋਂ ਇਹ ਹਾਲਾਤ ਜਿਉਂ ਦੇ ਤਿਉਂ ਬਣੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਲੀਆਂ, ਪਰ ਮੇਨ ਹਾਈਵੇ ਦੀ ਤਸਵੀਰ ਹੈ ਜਿੱਥੇ ਮੈਂ ਖੁਦ ਪਾਣੀ ਦੇ ਵਿੱਚ ਖੜ ਕੇ ਤੁਹਾਨੂੰ ਇਹ ਤਸਵੀਰ ਦਿਖਾ ਰਿਹਾ। ਤੁਸੀਂ ਮੇਰੇ ਪੈਰਾਂ ਦੇ ਵਿੱਚ ਦੇਖ ਸਕਦੇ ਹੋ ਸੀਵਰੇਜ ਦਾ ਪਾਣੀ ਹੈ, ਇਹ ਜਿਹੜਾ ਪਾਣੀ ਹੈ ਕੈਮੀਕਲ ਵਾਲਾ ਪਾਣੀ ਹੈ ਔਰ ਮੇਰੇ ਸੱਜੇ ਔਰ ਖੱਬੇ ਲੰਘਦੀਆਂ ਹੋਈਆਂ ਗੱਡੀਆਂ ਤੁਹਾਨੂੰ ਸਾਫ਼ ਦੇਖੋ, ਤੁਸੀਂ ਸਾਫ਼ ਪਤਾ ਚੱਲ ਜਾਏਗਾ ਕਿ ਹਾਲਾਤ ਕੀ ਨੇ। ਔਰ ਬੈਰੀਕੇਡਿੰਗ, ਮੇਰੇ ਪਿੱਛੇ ਜਿਹੜੀ ਬੈਰੀਕੇਡਿੰਗ ਕੀਤੀ ਹੋਈ ਹੈ, ਇੱਥੇ ਸੀਵਰੇਜ ਦਾ ਢੱਕਣ ਖੁੱਲਿਆ ਹੈ। ਇੱਕ ਸਾਈਡ ਟੋਏ ਨੇ, ਦੂਸਰੇ ਪਾਸੇ ਸੀਵਰੇਜ ਦਾ ਢੱਕਣ ਖੁੱਲ੍ਹਾ ਹੈ ਔਰ ਆਰਾਮ ਨਾਲ ਬਚ ਕੇ ਨਿਕਲਦੇ ਹੋਏ ਲੋਕ ਨੇ, ਤਾਂ ਜੋ ਕੋਈ ਵੀ ਬੰਦਾ ਢੱਕਣ ਜਿਹੜਾ ਹਟਿਆ ਹੋਇਆ ਸੀਵਰੇਜ ਦਾ ਉਹਦੇ ਵਿੱਚ ਨਾ ਗਿਰ ਜਾਵੇ, ਹਾਦਸਾ ਨਾ ਹੋ ਜਾਵੇ। ਲੇਕਿਨ ਪ੍ਰਸ਼ਾਸਨ ਨੂੰ ਇਸ ਦੀ ਕੋਈ ਵੀ ਚਿੰਤਾ ਨਹੀਂ ਹੈ। ਇਸ ਲਈ ਤੁਹਾਨੂੰ ਇਸ ਗੰਦੇ ਕੈਮੀਕਲ ਵਾਲੇ ਪਾਣੀ 'ਚ ਖੜ ਕੇ ਤੁਹਾਡੇ ਤੱਕ ਇਹ ਖਬਰ ਨਸ਼ਰ ਕਰ ਰਹੇ ਹਾਂ। ਇੱਥੇ ਟੈਂਕ ਕਾਹਦੇ ਲਈ ਖੜਾ ਰੱਖਿਆ?
ਉਹ ਇਹਦੇ ਕਰਕੇ ਕੀਤਾ ਹੋਇਆ ਵਾ।
ਕਿਹਦੇ ਕਰਕੇ ਕੀਤਾ?
ਆ ਢੱਕਣ ਵਾ ਨਾ ਖੁੱਲੇ ਆ, ਇੱਥੇ ਕੋਈ ਡੈਪੂਗਾ ਵਿੱਚ।
ਤੇ ਡਿੱਗ ਪਊਗਾ ਵਿੱਚ, ਤੁਸੀਂ ਕਿਹਾ ਨਹੀਂ ਜਾ ਕੇ ਆਪਣੇ ਅਧਿਕਾਰੀਆਂ ਨੂੰ ਵੀ ਢੱਕਣ ਖੁੱਲਿਆ, ਕੋਈ ਡਿੱਗ ਪਊਗਾ?
ਉਹ ਸਾਡਾ ਨਹੀਂ ਨਾ ਕਹਿਣਾ ਦਾ ਅਫਸਰ ਕਹਿਣ ਮਾਰ ਜੀ। ਉਹ ਯਾਰ ਅਸੀਂ ਨਹੀਂ ਕਹਿਣਾ, ਉਹ ਅਸੀਂ ਨਹੀਂ ਕਰਨੀ ਯਾਰ ਸ਼ਿਕਾਇਤ ਕੋਈ।
ਨਹੀਂ ਨਹੀਂ, ਤੁਸੀਂ ਸ਼ਿਕਾਇਤ ਨਹੀਂ ਕੀਤੀ ਜਾ ਕੇ? ਨਹੀਂ ਜਾਓ ਨਾ, ਇਹ ਤਾਂ ਤੁਹਾਨੂੰ ਪਤਾ ਨਾ ਢੱਕਣ ਖੁੱਲੇ ਆ, ਤੁਸੀਂ ਢੱਕਣਾਂ ਦੀ ਨਿਗਰਾਨੀ ਵੀ ਕਰਨ ਆ ਗਏ, ਪਰ ਆਪਣੇ ਅਧਿਕਾਰੀਆਂ ਨੂੰ ਦੱਸਿਆ ਨਹੀਂ ਵੀ ਢੱਕਣ ਖੁੱਲੇ ਆ, ਬਚਾਓ ਇਹ ਲੋਕਾਂ ਨੂੰ?
ਉਹ ਦੱਸਿਆ ਹੋਇਆ ਸਾਰਾ ਕੁਝ ਯਾਰ।
ਹੈ ਪਤਾ ਸਾਰਿਆਂ ਨੂੰ। ਜਿਹੜੇ ਮੁਲਾਜ਼ਮ ਇੱਥੇ ਬੈਠੇ ਨੇ, ਤੁਸੀਂ ਇਹ ਦੇਖੋ ਬੈਰੀਕੇਡਿੰਗ ਤਾਂ ਕਰ ਦਿੱਤੀ ਹੈ, ਲੇਕਿਨ ਕੀ ਬੈਰੀਕੇਡਿੰਗ ਦਾ ਹੱਲ ਨਿਕਲੇਗਾ? ਇਹ ਜਿਹੜੇ ਸੀਵਰ ਦੇ ਢੱਕਣ, ਜਿੱਦਾਂ ਤੁਹਾਨੂੰ ਟ੍ਰੈਫਿਕ ਮੁਲਾਜ਼ਮ ਨੇ ਵੀ ਦੱਸਿਆ ਕਿ ਢੱਕਣ ਖੁੱਲੇ ਆ, ਇਸ ਕਰਕੇ ਕੋਈ ਵੀ ਹਾਦਸਾ ਹੋ ਸਕਦਾ ਹੈ। ਲੇਕਿਨ ਇਹ ਹਾਦਸਾ ਮੀਂਹ ਦੇ ਕਾਰਨ ਜਦੋਂ ਇੱਥੇ ਪਾਣੀ ਲੌਗ ਹੋ ਜਾਂਦਾ, ਖੜ ਜਾਂਦਾ, ਕਿ ਉਦੋਂ ਹੀ ਚੇਤੇ ਆਉਂਦਾ? ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਵਾਲ ਖੜੇ ਕਰਦੀਆਂ ਨੇ।
ਹਰ ਸਾਲ ਇਹੀ ਹੁੰਦਾ ਹੈਗਾ, ਸੀਵਰੇਜ ਦੀ ਪ੍ਰੋਬਲਮ ਹੈਗੀ ਹੈ ਇੱਥੇ। ਦੋ ਤੋਂ ਤਿੰਨ ਵਾਰੀ ਜੇ ਆਪਾਂ ਪਿਛਲੇ 2 ਤੋਂ 3 ਸਾਲ ਦੇਖੀਏ ਤੇ ਜ਼ਮੀਨ ਦੀ ਜ਼ਮੀਨ ਨੀਚੇ ਬੈਠੀ ਹੈਗੀ ਆ। ਤੇ ਬਈ ਲੋਕਾਂ ਦਾ ਪੈਸਾ ਜੇਬਾਂ 'ਚ ਜਾ ਰਿਹਾ, ਲੋਕਾਂ ਦੇ ਨਹੀਂ ਜਾ ਰਿਹਾ, ਕਿਸੇ ਦੀ ਜੇਬ 'ਚ ਜਾ ਰਿਹਾ।
ਲੋਕਾਂ ਦਾ ਪੈਸਾ ਕਿੱਥੇ ਜਾ ਰਿਹਾ?
ਮੈਂ ਨਾਮ ਨਹੀਂ ਲੈ ਰਿਹਾ, ਮਗਰ ਕਿਸੇ ਦੀ ਜੇਬ 'ਚ ਤਾਂ ਜਾ ਰਿਹਾ ਹੈਗਾ।
ਇਹ ਬਾਰ-ਬਾਰ ਜਿਹੜੀ ਸਮੱਸਿਆ ਆਂਦੀ ਹੈ, ਮੇਨ ਚੰਡੀਗੜ੍ਹ ਹਾਈਵੇ ਹੈਗਾ, ਹਾਈਵੇ ਤੇ ਇਹ ਹਾਲਤ ਹੈ, ਇਹ ਬਾਕੀ ਇਹ ਖੇਤਰਾਂ ਦਾ ਕੀ ਹੋਏਗਾ?
ਬਾਕੀ ਖੇਤਰਾਂ ਦਾ ਤਾਂ ਇਸ ਤੋਂ ਬੁਰਾ ਹਾਲ ਹੈਗਾ, ਕਿਉਂਕਿ ਇਹਨਾਂ ਵਿੱਚ ਕੋਆਰਡੀਨੇਸ਼ਨ ਨਹੀਂ ਹੈਗਾ। ਜਦੋਂ ਇੱਕ ਸੜਕ ਬਣਦੀ ਹੈਗੀ ਆ ਕਾਰਪੋਰੇਸ਼ਨ ਵੱਲੋਂ, ਸੀਵਰੇਜ ਲਾਈਨ ਦੇ ਵੱਲੋਂ, ਇਹਦੇ ਬਾਰੇ ਵੀ ਜਾਂਚ ਹੋਣੀ ਚਾਹੀਦੀ ਆ। ਜੀਵਨ ਨਗਰ ਰੋਡ ਹੁਣੇ ਤੁਸੀਂ ਮੇਰੇ ਖਿਆਲ 6 ਮਹੀਨੇ ਪਹਿਲਾਂ ਬਣੀ ਆ ਤੇ 2 ਮਹੀਨੇ ਪਹਿਲਾਂ ਫੇਰ ਤੋੜੀ ਹੈਗੀ ਆ ਸਿਰਫ ਪਾਈਪ ਪਾਉਣ ਦੇ ਵਾਸਤੇ। ਇਹਦੇ ਬਾਰੇ ਤਾਂ ਇਹਦੇ ਪ੍ਰਸ਼ਾਸਨ ਹੀ ਦੱਸੇਗਾ।
ਹਰ ਘੰਟੇ ਸੜਕਾਂ ਤੇ ਤੁਹਾਡੇ ਬੀਤਦੇ ਆ, ਜ਼ਿਆਦਾਤਰ ਟਾਈਮ ਸੜਕਾਂ ਤੇ ਬੀਤਦਾ, ਕੀ ਮਹਿਸੂਸ ਹੁੰਦਾ? ਟਾਈਮ ਵੇਸਟ ਹੁੰਦਾ, ਸਮਾਂ ਵੇਸਟ ਹੁੰਦਾ।
ਭਾਈ, ਟਾਈਮ ਤੇ ਸਮਾਂ ਤਾਂ ਇੱਕ ਚੀਜ਼ ਹੈ, ਪੈਸਾ ਵੀ ਵੇਸਟ ਹੁੰਦਾ ਹੈਗਾ। ਜਦੋਂ ਐਕਸੀਡੈਂਟ ਹੁੰਦਾ, ਹੁਣ ਪਾਣੀ ਹੈਗਾ ਇੱਦਾਂ ਖੜਿਆ ਹੈਗਾ, ਟੋਇਆ ਹੈਗਾ, ਨਹੀਂ ਪਤਾ। ਸੋ ਮੇਰੇ ਕਈ ਦੋਸਤ ਹੈਗੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੇ ਸੱਟਾਂ ਲੱਗੀਆਂ ਹੈਗੀਆਂ। ਉਹਦੇ ਪਿੱਛੇ ਉਹਨਾਂ ਪ੍ਰਸ਼ਾਸਨ ਦੀ ਹੈਗੀ ਹੈ ਥੋੜ੍ਹੀ ਲਾਪਰਵਾਹੀ। ਜਦੋਂ ਹੁਣ ਆਪਣੇ ਪਿੱਛੇ ਦੇਖੋ, ਤੁਹਾਡੇ ਉੱਥੇ ਵੀ ਪਾਣੀ ਖੜਾ ਹੈਗਾ, ਟੋਇਆ ਵੀ ਹੈਗਾ ਤੇ ਗਿਰਦੇ ਆ ਸਾਡੇ ਜ਼ੋਮੈਟੋ ਸਵਿਗੀ ਵਾਲੇ, ਕਈ ਬੰਦੇ ਗਿਰੇ ਹੈਗੇ ਆ।
ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ। ਉਹ ਪੁਲਿਸ ਵਾਲੇ ਉੱਧਰ ਖੜੇ ਨੇ, ਉੱਧਰ ਖੜੇ ਨੇ, ਉੱਧਰ ਟ੍ਰੈਫਿਕ ਗੱਡੀ ਹੈ, ਉੱਧਰ ਰੋਕ ਕੇ ਖੜੇ ਨੇ। ਔਰ ਪਾਣੀ ਦਾ ਇਹ ਸਮੱਸਿਆ ਅੱਜ ਦੀ ਥੋੜੀ ਹੈ, ਇੱਕ ਹਰ ਵਾਰ ਹਰ ਸਾਲ ਹੀ ਹੈ।
ਔਰ ਇਸ ਪਾਣੀ ਦੀ ਮੈਂ ਇੱਕ ਵਾਰ ਤੁਹਾਡੇ ਨਾਲ ਤਸਵੀਰ ਜ਼ਰੂਰ ਸਾਂਝੀ ਕਰੂੰਗਾ। ਤੁਸੀਂ ਇਹ ਦੇਖ ਸਕਦੇ ਹੋ, ਟ੍ਰੈਫਿਕ ਕਰਮੀ ਨੇ ਆਪਣੇ ਪੈਂਟ ਦੇ ਪਹੁੰਚੇ ਉੱਤੇ ਚੱਕ ਲਏ। ਆਖਰ ਇਹ ਪਹੁੰਚੇ ਕਿਉਂ ਉੱਤੇ ਚੱਕ ਲਏ? ਕੀ ਪਾਣੀ ਤੋਂ ਡਰ ਲੱਗਦਾ ਹੈ? ਪਾਣੀ ਤੋਂ ਡਰ ਨਹੀਂ ਲੱਗਦਾ, ਇਹਨਾਂ ਨੂੰ ਡਰ ਲੱਗਦਾ ਕਿ ਇਹ ਕੈਮੀਕਲ ਵਾਲਾ ਜਿਹੜਾ ਪਾਣੀ ਹੈ ਇਹ ਇਹਨਾਂ ਦੀ ਤਵਚਾ ਖਰਾਬ ਕਰੇਗਾ, ਸਕਿਨ ਖਰਾਬ ਕਰੇਗਾ। ਪੈਂਟ ਦੇ ਪਹੁੰਚੇ ਕਿਉਂ ਚੱਕ ਲਏ, ਇਹ ਦੱਸੋ ਪਹਿਲਾਂ।
ਉਹ
ਇਹ ਗਿੱਲੇ ਹੋ ਗਏ, ਨਾਲ ਲੱਗਣੇ ਲੱਤਾਂ ਦੇ, ਗੰਦਾ ਪਾਣੀ ਹੈ।
ਛੱਡ ਦਿਓ, ਇੱਕ ਮਿੰਟ ਛੱਡ ਦਿਓ
ਗੰਦਾ ਪਾਣੀ ਹੈ, ਗੰਦਾ ਪਾਣੀ, ਗੰਦੇ ਪਾਣੀ ਕਾਰਨ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਗੰਦਾ ਪਾਣੀ ਹੈ, ਇਸੇ ਕਰਕੇ ਲੋਕ ਆਪਣੀ ਐਕਟਿਵਾ ਤੇ ਜਿਹੜੇ ਆਉਂਦੇ ਨੇ ਉਹ ਪੈਰ ਵੀ ਥੱਲੇ ਨਹੀਂ ਲਗਾ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਕੈਮੀਕਲ ਯੁਕਤ ਪਾਣੀ ਹੈ, ਇਕੱਲਾ ਸੀਵਰੇਜ ਦਾ ਪਾਣੀ ਨਹੀਂ ਹੈ। ਭਗਦੜ ਮਚ ਗਈ ਹੈ ਟ੍ਰੈਫਿਕ ਵਾਲਿਆਂ 'ਚ,
ਉਹਦਾ ਸਿੱਧਾ ਖਾਲੀ ਕਰ ਦਈਏ ਯਾਰ,
ਟ੍ਰੈਫਿਕ ਵਾਲਿਆਂ 'ਚ ਭਗਦੜ ਮਚੀ ਹੋਈ ਹੈ, ਕਿਉਂਕਿ ਵੀਆਈਪੀ ਡਿਊਟੀ ਹੈ, ਵੀਆਈਪੀ ਡਿਊਟੀ ਹੈ ਉਹ ਜਿਹੜੀ ਪਹਿਲਾਂ ਨਿਭਾਣੀ ਹੈ, ਉਸ ਤੋਂ ਬਾਅਦ ਬਾਕੀ ਦੇ ਕੰਮ ਨਗਰ ਨਿਗਮ, ਗਾਇਬ ਹੈ।
ਉਸਕੋ ਯਾਰ ਉਹ
ਆਮ ਲੋਕ ਸਵਾਲ ਜਿਹੜੇ ਚੱਕਦੇ ਨੇ, ਪ੍ਰਸ਼ਾਸਨ ਤੱਕ ਪਹੁੰਚਦੇ ਨਹੀਂ, ਸਰਕਾਰਾਂ ਜਵਾਬ ਨਹੀਂ ਦਿੰਦੀਆਂ। ਲੇਕਿਨ ਹਰਦੀਪ ਸਿੰਘ ਮੁੰਡੀਆ ਕੈਬਨਿਟ ਮੰਤਰੀ ਜਵਾਬ ਦੇ ਕੇ ਗਏ ਨੇ, ਕਹਿ ਕੇ ਗਏ ਨੇ ਕਿ ਬਹੁਤ ਜਲਦ ਇਸ ਸਮੱਸਿਆ ਦਾ ਹੱਲ ਕਰ ਲਿੱਤਾ ਜਾਵੇਗਾ। ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.